ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠ ਸਠ ਕਾ ਇਸਨਾਨ। ਪਰਮਾਤਮਾ ਦਾ ਨਾਮ ਸਤਸੰਗ ਵਿੱਚ ਬੈਠ ਕੇ ਸੁਣਨ ਨਾਲ ਸੱਚ ਦੀ ਸਮਝ ਆ ਜਾਂਦੀ ਹੈ ਅਤੇ ਸੰਤੋਖ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚ ਦੀ ਸੰਤੋਖ ਦੀ ਪ੍ਰਾਪਤੀ ਹੋਣ 'ਤੇ ਸੱਚੇ ਵਾਹਿਗੁਰੂ ਦਾ ਗਿਆਨ, ਸਮਝਦਾਰੀ ਆਉਂਦੀ ਹੈ, ਜਿਸ ਸਮਝਦਾਰੀ ਨਾਲ ਨਾਮ ਦੀ ਮਹਿਮਾ ਹਿਰਦੇ ਵਿੱਚ ਬੈਠ ਜਾਂਦੀ ਹੈ। ਸੱਚ, ਸਬਰ, ਸੰਤੋਖ ਆਦਿ ਦਾ ਗਿਆਨ ਹੀ ਸਮਝੋ 68 ਤੀਰਥਾਂ ਦੇ ਇਸ਼ਨਾਨ ਦਾ ਫਲ ਹੈ, ਜੋ ਸੱਚੇ ਹਿਰਦੇ ਨਾਲ ਪਰਮਾਤਮਾ ਦਾ ਨਾਮ ਸੁਣਨ ਜਪਣ ਨਾਲ ਮਿਲਦਾ ਹੈ। ਸੁਣਿਐ ਪੜ੍ਹ ਪੜ੍ਹ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਪਰਮਾਤਮਾ ਦਾ ਨਾਮ ਸੁਣਨ ਨਾਲ ਅਤੇ ਪਰਮਾਤਮਾ ਦੇ ਲਿਖੇ ਨਾਮ ਦੀ ਲਿਖਤ ਧਾਰਮਿਕ ਗ੍ਰੰਥ, ਸੰਤਾਂ ਦੀਆਂ ਜੀਵਨੀਆਂ ਆਦਿ ਪੜ੍ਹਨ ਨਾਲ ਇੱਜ਼ਤ ਮਾਣ ਮਿਲ ਜਾਂਦਾ ਹੈ ਅਤੇ ਪੜ੍ਹਨ ਸੁਣਨ ਨਾਲ ਮਨ ਦੀ ਬਿਰਤੀ ਵੀ ਸਹਿਜ ਅਵਸਥਾ ਵੱਲ ਝੁਕਾਓ ਕਰ ਲੈਂਦੀ ਹੈ। ਭਾਵ ਨਾਮ ਪੜ੍ਹਨ ਸੁਣਨ ਨਾਲ ਨਾਮ ਸਿਮਰਨ ਵੱਲ ਧਿਆਨ ਜੁੜ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਭਗਤ ਸਦਾ ਪ੍ਰਸੰਨ ਚਿੱਤ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਅਸਾਂ ਦੇ ਦੁੱਖ ਤੇ ਪਾਪ ਸਭ ਨਾਸ ਖ਼ਤਮ ਹੋ ਗਏ ਹਨ।